ਅਕਾਲ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਆ? ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਵਧਾਈਆਂ, ਹੈਪੀ ਦੁਸ਼ਹਿਰਾ ਟੂ ਆਲ। ਤੇ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ ਹੈ ਤੇ ਘਰ ਵਿੱਚ ਹੋ ਜਾਂਦਾ ਕਿ ਅਸੀਂ ਕੁਛ ਨਾ ਕੁਛ ਬਣਾਈਏ। ਅੱਜ ਅਸੀਂ ਵੀ ਬਣਾਉਣ ਲੱਗੇ ਹਾਂ ਆਲੂ ਵਾਲੇ ਪਕੌੜੇ, ਫਰੈਂਚ ਫਰਾਈ। ਆਹ ਮੈਂ ਡਈ ਆਲੂ ਛਿੱਲਣ, ਇੱਧਰ ਛਿੱਲ ਕੇ ਰੱਖ ਲਏ ਆ, ਥੋੜ੍ਹੇ ਜਿਹੇ ਛਿੱਲਣ ਵਾਲੇ ਆ। ਤੇ ਉੱਧਰ ਚਟਨੀ ਵੀ ਰੈਡੀ ਕਰਕੇ ਰੱਖ ਲਈ ਆ। ਤੁਹਾਨੂੰ ਸਾਰੀ ਰੈਸਪੀ ਨਾਲ ਨਾਲ ਦਿਖਾਈ ਜਾਵਾਂਗੇ ਤੇ ਵਲੌਗ ਨਾਲ ਬਣੇ ਰਹੋ। ਆਲੂ ਨੂੰ ਕੱਟ ਲਿਆ ਮੈਂ, ਆਹ ਬਹੁਤ ਲੰਬੇ ਲੰਬੇ ਆਲੂ ਕੱਟੇ, ਫਰੈਂਚ ਫਰਾਈ ਬਣਾਉਣੇ ਆ। ਤੇ ਹੁਣ ਮੈਂ ਚੱਲੀ ਕਿਚਨ 'ਚ। ਪਹਿਲਾਂ ਸਵੇਰੇ ਪਹਿਲਾਂ ਸਾਰੀਆਂ ਸਫਾਈਆਂ ਕੀਤੀਆਂ, ਦਿਨ ਦਿਹਾੜ ਕੀ ਹੁੰਦਾ, ਜਨਾਨੀਆਂ ਨੂੰ ਤਾਂ ਵਕਤ ਪਿਆ ਹੁੰਦਾ। ਹੁਣ ਮੈਂ ਲੱਗੀ ਪਕੌੜੇ ਬਣਾਉਣ, ਇੱਕ ਸਾਈਡ ਤੇ ਲਾਈ ਮਸ਼ੀਨ। ਸਾਰਾ ਦਿਨ ਇੱਦਾਂ ਹੀ ਲੰਘ ਜਾਣਾ ਤੇ 1 ਵੱਜ ਗਿਆ। ਉਧਰ ਕੱਪੜੇ ਧੋਣੇ ਤੇ ਹੁਣ ਜਾਣੀ ਕਿਚਨ 'ਚ, ਚਟਨੀ ਵੀ ਬਣਾਉਣੀ। ਆਹੋ। ਧੁੱਪ ਵੀ ਬੜੀ ਲੱਗੀ ਆ, ਮਸ਼ੀਨ ਵੀ ਲਾਈ ਆ। ਇੱਧਰ ਰੈਡੀ ਹੋਣ ਡਿਆ ਮਿਕਸਚਰ ਆਲੂਆਂ ਦਾ, ਫਰੈਂਚ ਫਰਾਈ ਦਾ। ਆਲੂ ਜਿਹੜੇ ਵੇਸਣ ਦੇ ਵਿੱਚ ਕਰ ਲਏ ਮਿਕਸ। ਤੇ ਇੱਧਰ ਧਰ ਦਿੱਤਾ ਤੇਲ ਕੜਾਹੀ 'ਚ ਪਾ ਕੇ। ਇਹ ਪਹਿਲੇ ਵਰੁਣ ਲਈ ਬਣਾਉਣੇ ਆ, ਵਰੁਣ ਨੇ ਸਿਰਫ ਪਾਉਣਾ ਹੈ ਵਿੱਚ ਲੂਣ ਹੀ, ਲੂਣ ਪਾ ਕੇ ਬਣਨੇ ਆ। ਦੁਸ਼ਹਿਰਾ ਆ ਤੇ ਫਿਰ ਸੋਚਿਆ ਚਲੋ ਥੋੜ੍ਹੇ ਬਹੁਤੇ ਪਕੌੜੇ ਪਕਾੜੇ ਬਣਾ ਲਈਏ। ਤੇ ਕਿੰਨੇ ਕਿੰਨੇ ਪਕੌੜੇ ਬਣਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ। ਇੱਧਰ ਵਰੁਣ ਵੀ ਆਉਣ ਡਿਆ ਲੱਗਦਾ। ਰੈਡੀ ਪਕੌੜੇ ਖਾਣ ਲਈ? ਇੱਧਰ ਪਕੌੜੇ ਬਣ ਕੇ ਹੋ ਗਏ ਰੈਡੀ, ਫਰੈਂਚ ਫਰਾਈ। ਇਹ ਹੈਗੇ ਸੀ, ਸਿਰਫ ਇਹ 'ਚ ਲੂਣ ਹੀ ਪਾਇਆ ਸੀ ਨਾ, ਕਿਉਂਕਿ ਇਹ ਵਰੁਣ ਨੇ ਖਾਣੇ ਸੀ। ਇੱਧਰ ਆਪਾਂ ਅਜਵੈਣ, ਮਿਰਚਾਂ ਮੁਰਚਾਂ ਪਾ ਕੇ ਕਰ ਦਿੱਤੇ ਆ ਰੈਡੀ ਸਾਰੇ। ਉੱਧਰ ਬਣਨ ਡੇ ਆ ਕੜਾਹੀ 'ਚ। ਜਿਹਨੇ ਜਿਹਨੇ ਖਾਣੇ ਆ ਸਕਦਾ ਹੈ ਤੇ ਵਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਠੀਕ ਹੈ? ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ ਤੇ ਸ਼ੇਅਰ ਕਰ ਦਿਆ ਕਰੋ, ਸਪੋਰਟ ਕਰ ਦਿਆ ਕਰੋ ਸਾਡੀ ਵੀ। ਹਾਂਜੀ, ਦੱਸੋ। ਕੀ ਕਰਨੀ ਹੁਣ 10 ਰੁਪਏ? ਇਹਨੇ ਚਟਨੀ ਹੋਰ ਲਿਆਉਣੀ, ਹੋਰ ਲਿਆਉਣੀ ਆ। ਸੌਸ ਘੱਟ ਹੀ ਦੇ। ਧੁੱਪ ਵੇਖੋ ਕਿੰਨੀ ਲੱਗੀ। ਇੱਧਰ ਮੇਰੇ ਗੁਲਾਬ ਦੇ ਫੁੱਲ ਵੀ ਸਰਦੀਆਂ ਆ ਗਈਆਂ, ਖਿੜਨੇ ਸ਼ੁਰੂ ਹੋ ਗਏ ਨੇ। ਆਹ ਹੈਗਾ ਸਾਡਾ ਸੰਤਰੇ ਦਾ ਬੂਟਾ, ਇਹਨੂੰ ਹੁਣ ਸਿਉਂਕ ਲੱਗਣੀ ਸ਼ੁਰੂ ਹੋ ਗਈ ਹੈ ਨਾ। ਇਹਦਾ ਕੀ ਹੱਲ ਹੋ ਸਕਦਾ? ਸੰਤਰੇ ਥੋੜ੍ਹੇ ਲੱਗੇ ਸੀ ਤੇ ਪਰ ਜਿਹੜਾ ਬੂਟਾ ਸੁੱਕਣਾ ਸ਼ੁਰੂ ਹੋ ਗਿਆ ਵਿਚਾਰਾ। ਕਾਫੀ ਸੰਤਰੇ ਲੱਗਦੇ ਸੀ। ਇੱਧਰ ਗਲਦੋਦੀ ਆ। ਹਾਂ, ਇੱਧਰ ਕੱਪੜੇ ਧੋਣੇ ਪਾਏ ਆ ਮੈਂ, ਅਜੇ ਦੁਪਹਿਰ ਬੂਟੀ ਖਿੜੀ ਆ। ਕਿੰਨਾ ਕੰਮ ਹੁੰਦਾ ਨਾ ਜਨਾਨੀਆਂ ਨੂੰ ਵੀ ਕਰਨ ਦਾ।
ਇੱਕ ਵਾਰੀ ਘੁੰਮ ਗਈ ਅੰਦਰ, ਮੈਂ ਡਈ ਹਾਂ ਕੱਟਣ ਕੁੱਟਣ ਤੇ ਇੱਧਰ ਫਿਰ ਮੈਂ ਲਾਤੀ ਨਾਲ ਮਸ਼ੀਨ। ਕੱਪੜੇ ਕੁੱਪੜੇ ਧੁੱਪ ਜਾਣ, ਕੱਪੜੇ ਧੋਣੇ ਵੀ ਜ਼ਰੂਰੀ ਆ। ਛੁੱਟੀ ਕਾਹਦੀ ਹੁੰਦੀ, ਛੁੱਟੀ ਵਾਲੇ ਦਿਨ ਤੇ ਕੰਮ ਹੀ ਨਹੀਂ ਮੁੱਕਦੇ। ਇੰਨੇ ਕੰਮ ਹੁੰਦੇ ਛੁੱਟੀ ਵਾਲੇ ਦਿਨ, ਬਹੁਤ ਜ਼ਿਆਦਾ ਹੀ। ਤੇ ਇੱਧਰ ਸਾਡੇ ਗਵਾਂਢੀਆਂ ਦੀਆਂ ਤੁਹਾਨੂੰ ਦਿਖਾਈਏ, ਅੱਲਾਂ ਲਾਈਆਂ ਸੀ, ਹੁਣ ਅੱਲਾਂ ਵੀ ਸਾਡੇ ਘਰ ਆ ਗਈਆਂ। ਇੱਧਰ ਵੇਖੋ ਤੇ ਛੋਟੀਆਂ ਛੋਟੀਆਂ, ਵੇਖੋ, ਆਹ ਛੋਟੀ ਜਿਹੀਆਂ ਅੱਲਾਂ ਲੱਗੀਆਂ, ਇੱਕ ਆਹ ਲੱਗੀ ਆ, ਇੱਕ ਆਹ ਲੱਗੀ। ਜੇ ਵੱਡੀਆਂ ਹੋਣਗੀਆਂ ਫਿਰ ਆਪਾਂ ਅੱਲਾਂ ਲਾਹ ਕੇ ਖਾਵਾਂਗੇ, ਬਣਾਵਾਂਗੇ। ਘਰ ਦੀ ਸਬਜ਼ੀ ਬਹੁਤ ਵਧੀਆ ਹੁੰਦੀ ਹੈ ਨਾ। ਤੇ ਕੌਣ ਕੌਣ ਗਿਆ ਦੁਸ਼ਹਿਰਾ ਵੇਖਣ, ਜ਼ਰੂਰ ਦੱਸਿਓ ਕਮੈਂਟ ਕਰਕੇ। ਕੌਣ ਕੌਣ ਗਿਆ ਦੁਸ਼ਹਿਰਾ, ਕਿੰਨੇ ਪਕੌੜੇ ਪਕਾੜੇ ਬਣਾਏ। ਆਹ ਹੈਗਾ ਸਾਡਾ ਨਰੰਗੀ ਦਾ ਬੂਟਾ, ਹੈ ਨਾ। ਤੇ ਵਲੌਗ ਦੇ ਨਾਲ ਬਣੇ ਰਹੋ ਲਾਸਟ ਤੱਕ। ਚਲੋ ਜੀ ਫਿਰ, ਤੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਧੁੱਪ ਬਹੁਤ ਲੱਗੀ ਆ, ਅੱਖਾਂ ਨਹੀਂ ਖੁੱਲ੍ਹਣ ਡੀਆਂ ਧੁੱਪੇ ਤੇ ਬਹੁਤ ਜ਼ਿਆਦਾ, ਪਰ ਵਿਹੜੇ 'ਚ ਆਉਣਾ ਪੈਂਦਾ ਕੱਪੜੇ। ਫਰੰਚ ਫਰਾਈ ਜਿਹੜੇ ਕੱਢ ਕੇ ਹੋ ਗਏ ਸੀ ਤਿਆਰ, ਇੱਧਰ ਵਰੁਣ ਨੂੰ ਦੇ ਦਿੱਤੇ ਆ ਮੈਂ ਪਲੇਟ 'ਚ ਪਾ ਕੇ, ਨਾਲ ਸੌਸ। ਇੱਧਰ ਵੀ ਨਾਲ ਰੱਖ ਲਈ ਇਹਨੇ ਸੌਸ, ਟਮਾਟੋ ਸੌਸ। ਹਾਂ, ਕਿਵੇਂ ਦੇ ਬਣੇ? ਟੇਸਟੀ? ਮੈਂ ਬਣਾਏ ਬੜੇ ਵਧੀਆ, ਟੇਸਟੀ ਤੇ ਟੇਸਟੀ ਟੇਸਟੀ।
ਬਣਾਏ ਪਾਪਾ ਨੇ, ਵੈਸੇ ਬਣਾਉਂਦੇ ਆ।
ਚੱਲ ਕੋਈ ਨਹੀਂ, ਪਾਪਾ ਨੇ ਬਣਾਏ, ਮੈਂ ਬਣਾਏ, ਇੱਕੋ ਗੱਲ ਹੁੰਦੀ ਆ, ਠੀਕ ਹੈ। Tasty tasty.
ਰੋਟੀ ਬਣਾਉਣ ਪਾਪਾ ਬਣਾਉਂਦੇ, ਆਟਾ ਵੀ।
ਚਲੋ ਖਾਓ, ਖਾ ਭਲਾ, ਸਵਾਦ ਹੈ।
ਪਾਪਾ ਨੇ ਕਿਹਾ ਕਿ ਤੁਸੀਂ ਬਣਾਏ ਹੁੰਦੇ, ਤੁਸੀਂ ਚੱਕਦੇ ਨਾ।
ਹਾਂ, ਠੀਕ ਆ। ਸੌਸ ਘੱਟ ਹੀ ਖਤਮ ਹੋਣ ਵਾਲੀ ਸੀ ਤੇ ਵਰੁਣ ਚੱਲਿਆ ਉੱਥੋਂ ਸੌਸ ਲੈਣ, ਕਿਉਂਕਿ ਦੁਕਾਨ ਜਿਹੜੀ ਆ ਸਾਡੇ ਘਰ ਦੇ ਬਿਲਕੁਲ ਲਾਗੇ ਹੀ ਆ। ਆਹ ਵੇਖੋ, ਭੱਜਾ ਜਾਣ ਡਿਆ ਲੈਣ ਵਾਸਤੇ ਸੌਸ। ਜਦੋਂ ਉਹਨੇ ਸੌਸ ਲੈ ਕੇ ਆਉਣਾ। ਇੱਧਰ ਮੈਂ ਕੱਪੜੇ ਓਨਾ ਚਿਰ ਧੋ ਕੇ ਪਾ ਦਿੱਤੇ ਸੁੱਕਣੇ। ਉੱਧਰ ਥੋੜ੍ਹੇ ਜਿਹੇ ਰਹਿ ਗਏ ਹੋਰ, ਉਹ ਡੇ ਧੁੱਪਣ। ਉਹ ਬੈੱਡ ਸ਼ੀਟ ਹੀ ਬਸ ਧੋਣ ਵਾਲੀ। ਤੇ ਇੱਕ ਤੁਹਾਨੂੰ ਹੈਂ, ਨਹੀਂ ਨਹੀਂ, ਹੈ ਨਹੀਂ, ਇਹ ਖਾ ਕੇ ਗਿਆ ਅੰਦਰ ਸਾਰੇ। ਖਾ ਗਿਆ ਜਿਹੜੇ ਹੈਗੇ ਉਹ ਝੱਟ। ਆਹ ਕੀ ਚੀਜ਼ ਲੱਗੀ ਹੈ, ਨਹੀਂ ਸਮਝ ਆਉਂਦੀ ਪਿਆ ਕੀ ਆ, ਵੱਲ ਜਿਹੀ ਲੱਗੀ ਆ। ਤੇ ਆਹ ਕੁੰਦਰੂ ਜੇ, ਕੋਈ ਕਹਿੰਦਾ ਪੜੋਲ ਹੈ, ਪਰ ਪੜੋਲ ਨਹੀਂ ਹੈ, ਕੀ ਆ ਦੱਸਿਓ ਕਮੈਂਟ ਕਰਕੇ ਜ਼ਰੂਰ। ਇੱਧਰ ਕੱਪੜੇ ਧੋ ਕੇ ਪਾ ਤੇ ਸੁੱਕਣੇ। ਇੱਧਰ ਵੇਖੋ ਇੱਕ ਮਿੰਟ 'ਚ, ਦੁਕਾਨ ਦਾ ਬੜਾ ਸੁੱਖ ਆ ਸਾਨੂੰ, ਜਿਹੜੀ ਲਾਗੇ ਦੁਕਾਨ ਆ ਨਾ, ਬੜਾ ਸੁੱਖ ਹੈ। ਡੇਟ ਵੀ ਚੈੱਕ ਕਰ ਲਈ, ਡੇਟ ਹੈਗੀ ਨੀ? ਹੈਂ, ਹੁਣ ਸਾਰੀ ਨਾ ਖਾ ਜੀਂ। ਹਾਂ, ਲੈ ਆ ਸੌਸ, ਅਸੀਂ ਆਪਣੇ ਲਈ ਬਣਾਈ ਆ ਖੱਟੀ ਇਮਲੀ ਦੇ ਵਿੱਚ ਮੂਲੀਆਂ ਰਗੜ ਕੇ ਪਾ ਕੇ, ਵਿੱਚ ਆਲੂ ਪਾ ਕੇ ਆਪਾਂ ਉਹ ਖਾਣੀ। ਇੱਧਰ ਸੌਸ ਤਿਆਰ ਕਰਕੇ ਰੱਖ ਲਈ, ਇਹਦੇ ਵਿੱਚ ਪਾਈਆਂ ਮੂਲੀਆਂ, ਵਿੱਚ ਆਲੂ ਤੇ ਖੱਟੀ ਚਟਨੀ। ਬੜਾ ਟੇਸਟੀ ਲੱਗਣਾ, ਮੂੰਹ 'ਚ ਹੁਣੇ ਪਾਣੀ ਆਉਣ ਡਿਆ, ਪਰ ਅਜੇ ਸਾਡੇ ਪਕੌੜੇ ਬਣੇ ਨਹੀਂ ਆ। ਬੱਚਿਆਂ ਲਈ ਤਿਆਰ ਕੀਤੇ ਪਕੌੜੇ ਅਜੇ। ਬਹੁਤ ਟੇਸਟੀ ਬਣੀ ਆ ਇਹ ਸਾਰਾ ਅੱਜ ਖਾਣਾ ਦਾਣਾ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿੰਨੇ ਕਿੰਨੇ ਬਣਾਏ ਪਕੌੜੇ। ਬਾਰ ਬਾਰ ਮੈਂ ਇਹੋ ਗੱਲ ਰਿਪੀਟ ਕਰ ਰਹੀ ਹਾਂ। ਪਕੌੜੇ ਹੋ ਗਏ ਰੈਡੀ, ਸਾਡੇ ਤੇ ਅਸੀਂ ਹੁਣ ਲੱਗੇ ਖਾਣ ਪਕੌੜੇ, ਨਾਲ ਚਟਨੀ ਇੱਕ ਅੱਜ। ਆਹ ਵੇਖੋ ਪਕੌੜੇ, ਆਹ ਚਟਨੀ, ਲੱਗੇ ਆਪਾਂ ਖਾਣ ਹੁਣ ਪਕੌੜੇ। ਖੱਟੀ ਇਮਲੀ ਦੀ ਚਟਨੀ, ਵਿੱਚ ਮੂਲੀਆਂ, ਵਿੱਚ ਪਾਏ ਆਪਾਂ ਆਲੂ। ਤੇ ਦੱਸਿਓ ਕਿੰਨੇ ਕਿੰਨੇ ਬਣਾਏ ਆ, ਹਨਾ? ਹੁਣ ਖਾ ਕੇ ਤੁਹਾਨੂੰ ਟੇਸਟ ਕਰਕੇ ਦੱਸਦੇ ਆ ਕਿਵੇਂ ਦੇ ਬਣਦੇ ਆ। ਚਲੋ ਕਰੋ ਫਿਰ ਤਦ ਤੱਕ ਇੰਜੋਏ। ਹੁਣ ਮੈਂ ਲੱਗੀ ਆ ਇਹਦੇ ਵਿੱਚ ਸੌਸ ਪਾਉਣ, ਤੁਹਾਨੂੰ ਟਰਾਈ ਕਰਕੇ ਦੱਸਦੇ ਆ ਕਿੱਦਾਂ ਦੀ ਬਣੀ ਆ ਸੌਸ। ਆਹ ਪਕੌੜੇ ਦੋ ਕੁ ਇੱਧਰ ਪਾ ਲਏ, ਆ ਕੇ ਟੇਸਟ ਕਰਦੇ। ਲਾਗੇ ਮੈਂ ਪਾਣੀ ਦਾ ਗਲਾਸ ਰੱਖ ਲਿਆ ਨਾ, ਕਿਵੇਂ ਮਿਰਚ ਜ਼ਿਆਦਾ ਹੁੰਦੀ ਆ। ਬਹੁਤ ਜ਼ਿਆਦਾ ਸਵਾਦ ਬਣੇ ਆ ਤੇ ਸਾਡੀ ਸਾਰੀ ਫੈਮਿਲੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੁਸ਼ਹਿਰਾ। ਤੇ ਵਰੁਣ ਨੇ ਖਾਧੇ ਹੀ ਅੱਜ ਮਿਰਚ ਮੁਰਚ ਤੋਂ ਬਗੈਰ ਵਾਲੇ, ਪਾਣੀ ਨਾਲ ਵਰੁਣ ਪੀ ਚੱਲਿਆ ਨਾ। ਤੇ ਸਾਰਿਆਂ ਨੂੰ ਸਾਡੇ ਸਾਰਿਆਂ ਵੱਲੋਂ ਹੈਪੀ ਦੁਸ਼ਹਿਰਾ ਟੂ ਆਲ। ਪਕੌੜੇ ਖਾ ਕੇ ਅਸੀਂ ਹੋ ਗਏ ਵਿਹਲੇ, ਤੁਹਾਨੂੰ ਭਾਂਡੇ ਹੋ ਗਏ ਬੜੇ ਜਮ੍ਹਾਂ। ਇੱਧਰ ਚਟਨੀ ਗਈ ਬਚ ਕਾਫੀ ਸਾਰੀ, ਹੁਣ ਸਵੇਰੇ ਅਸੀਂ ਲੈ ਕੇ ਜਾਵਾਂਗੇ ਸਕੂਲੇ, ਥੋੜ੍ਹੇ ਜਿਹੇ ਪਕੌੜੇ ਹੋਰ ਬਣਾਵਾਂਗੇ। ਤੇ ਹੁਣ ਭਾਂਡੇ ਬਹੁਤ ਜ਼ਿਆਦਾ ਜਮ੍ਹਾਂ ਹੋ ਗਏ। ਚਲੋ ਤੁਹਾਨੂੰ ਰਸੋਈ 'ਚ ਭਾਂਡੇ ਵਿਖਾ ਲਈਏ। ਕੰਮ ਕੀ ਕਰਨਾ ਹੁੰਦਾ, ਭਾਂਡੇ ਬੜੇ ਜਮ੍ਹਾਂ ਹੋ ਜਾਂਦੇ, ਬਹੁਤ ਜ਼ਿਆਦਾ ਖਲਾਰਾ ਹੋ ਜਾਂਦਾ, ਹਨਾ। ਚਲੋ ਤੁਹਾਨੂੰ ਵਿਖਾਈਏ ਕਿਚਨ ਦਾ ਹਾਲ। ਉੱਧਰ ਓਨੇ ਦੇਰ ਨੂੰ ਕੱਪੜੇ ਕੁੱਪੜੇ ਸੁੱਕ ਜਾਣੇ। ਇਹ ਹੈਗਾ ਅੱਜ ਦੇ ਵਲੌਗ ਦਾ ਸਾਡਾ ਐਂਡ। ਤੇ ਹੁਣ ਥੋੜ੍ਹੀ ਦੇਰ ਕਰਾਂਗੇ ਰੈਸਟ ਤੇ ਉਸ ਤੋਂ ਬਾਅਦ ਘੁੱਟ ਪੀਵਾਂਗੇ ਚਾਹ। ਤੇ ਹੁਣ ਮੈਂ ਵੀ, ਆਹ ਵੇਖੋ ਭਾਂਡੇ, ਕਿੰਨੇ ਭਾਂਡੇ ਜਮ੍ਹਾਂ ਹੋ ਗਏ। ਕਰਨਾ ਕੀ ਹੁੰਦਾ ਕੰਮ ਕੁੰਮ, ਹਨਾ? ਇੰਨੇ ਭਾਂਡੇ ਜਮ੍ਹਾਂ ਹੋ ਗਏ। ਹੁਣ ਰੈਸਟ ਕਰਕੇ ਚਾਹ ਚੂਹ ਪੀਵਾਂਗੇ ਸ਼ਾਮਾਂ ਨੂੰ, ਨਾਲੇ ਫਿਰ ਕਰਾਂਗੇ ਭਾਂਡੇ ਸਾਫ਼। ਵਲੌਗ the and ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਨੈਕਸਟ ਵਲੌਗ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਹੋਰ ਵੀਡੀਓ ਵੇਖਣ ਲਈ, ਹੋਰ ਵਲੌਗ ਵੇਖਣ ਲਈ। ਠੀਕ ਹੈ, ਰੱਬ ਰਾਖਾ। ਲੱਗੇ ਪੀਣ ਆਪਾਂ ਪਕੌੜੇ ਪਕਾੜੇ ਖਾ ਕੇ, ਹੁਣ ਚਾਹ ਪੀ ਕੇ, ਹੁਣ ਬਾਕੀ ਬਸ ਕੰਮ ਬਾਅਦ ਵਿੱਚ ਕਰਨਾ ਆ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਲਦੀ ਜਲਦੀ। ਮਿਲਦੇ ਆ ਨੈਕਸਟ ਵਲੌਗ 'ਚ, ਵਲੌਗ ਨਾਲ ਬਣੇ ਰਹੋ। ਬਾਏ।